ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਵੇਖੀ ਆ ਗੱਲ ਕਿ Mohali ਦੇ ਵਿੱਚ ਜੋ ਕਿ ਪ੍ਰਵਾਸੀ ਬਿਹਾਰੀਆਂ ਦੇ ਵੱਲੋਂ ਸਾਡੇ ਇੱਕ ਪੰਜਾਬ ਦਾ ਨੌਜਵਾਨ ਗੱਭਰੂ, ਹੀਰੇ ਵਰਗਾ ਪੁੱਤ ਮਾਂ ਦਾ, ਕਿਰਚਾ ਮਾਰ-ਮਾਰ ਕੇ ਹਮਲਾ ਕਰਕੇ ਥਾਂ ਤੇ ਉਹਨੂੰ ਮ- ਮਾਰ ਮੁਕਾਇਆ। ਉਹਦੀ ਜਿਹੜਾ ਉਹਦਾ ਜਿਹੜਾ ਸਰੀਰ ਆ ਥਾਂ ਤੇ ਢੇਰੀ ਕਰ ਦਿੱਤਾ ਭਈਆਂ ਦੇ ਵੱਲੋਂ। ਮੈਂ ਸਾਰੇ ਭਈਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਅੱਜ ਗੱਲ ਸੱਚੀ ਤੈਨੂੰ ਤੁਹਾਨੂੰ ਕਹਿਣੀ ਆ, ਤੁਸੀਂ ਇਹ ਗੱਲ ਦੇ ਉੱਤੇ ਅਸਰ ਕਰਨਾ। ਚਲਦੀ ਚਲਦੀ ਪੋਸਟ ਨੂੰ ਸੰਗਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਉਸ ਬੰਦੇ ਨੂੰ, ਉਸ ਜਹਾਨ ਤੋਂ ਗਏ ਨੂੰ ਆਪਾਂ ਇਨਸਾਫ ਦਿਵਾ ਸਕੀਏ, ਕਿਉਂਕਿ ਉੱਥੇ ਬਹੁਤ ਵੱਡਾ ਇੱਕ ਮੋਰਚਾ ਲੱਗਾ ਹੋਇਆ ਸਿੰਘਾਂ ਦਾ। ਭਈਆਂ ਨੂੰ ਫੜ ਕੇ ਸੂਲੀ ਤੇ ਚਾੜਿਆ ਜਾਵੇ ਤੇ ਨੌਜਵਾਨ ਨੂੰ ਇਨਸਾਫ ਮਿਲੇ। ਪਰਿਵਾਰ ਬੁੱਕਾਂ ਦੇ ਬੁੱਕ ਰੋ ਰਿਹਾ ਦਾ। ਪੰਜਾਬ ਦੇ ਪ੍ਰਸ਼ਾਸਨ ਦਾ ਪਤਾ ਨਹੀਂ ਧਿਆਨ ਕਿੱਧਰ ਹੈ ਤੇ ਕਿੱਧਰ ਨਹੀਂ। ਗੱਲਬਾਤ ਕੋਈ ਜੋ ਮਰਜ਼ੀ ਕਰੀ ਜਾਂਦਾ, ਕੋਈ ਕਿਸੇ ਦੇ ਨਾਲ, ਕੋਈ ਇੱਥੇ ਧੀ ਭੈਣ ਨਹੀਂ ਸੇਵ, ਬਜ਼ੁਰਗ ਬੱਚਾ ਨਹੀਂ ਸੇਵ, ਆਮ ਨੌਜਵਾਨ ਨਹੀਂ ਸੇਵ। ਗੁੰਡਾਗਰਦੀ ਦਾ ਸ਼ਰੇਆਮ ਨੰਗਾ ਨਾਚ ਕਰਕੇ ਉਹ ਪ੍ਰਵਾਸੀ ਭਈਆਂ ਨੇ ਵਿਖਾਇਆ। ਸਾਰੇ ਭਈਆਂ ਨੂੰ ਮਾੜਾ ਨਹੀਂ ਆਪਾਂ ਕਹਿੰਦੇ, ਜਿਹੜੇ ਭਈਏ ਕੋਈ ਚੰਗੇ ਨੇ, ਪ੍ਰਵਾਸੀ ਚੰਗੇ ਨੇ, ਆਪਾਂ ਉਹਨਾਂ ਨੂੰ ਚੰਗਾ ਵੀ ਆਂਹਦੇ ਹਾਂ। ਪਰ ਜਿਨ੍ਹਾਂ ਨੇ ਕੁਝ ਸ਼ੱਕ ਪੈਣ ਤੇ ਉਸ ਨੌਜਵਾਨ ਨੂੰ ਘੇਰ ਕੇ ਉਸ ਦੇ ਉੱਤੇ ਹਮਲਾ ਕੀਤਾ, ਤੇਜ਼ ਧਾਰ ਦੇ ਨਾਲ, ਕਿਰਚ ਦੇ ਨਾਲ ਉਹਦਾ ਕੰਮ ਕਰ ਦਿੱਤਾ ਤੇ ਉਸ ਜਹਾਨ ਤੋਂ ਉਸ ਨੂੰ ਤੋਰ ਦਿੱਤਾ। ਮੈਂ ਹੁਣ ਇਹ ਕਹਿਣਾ ਚਾਹੁੰਦਾ ਆ ਕਿ ਜੇਕਰ ਸਾਡਾ ਕੋਈ ਨੌਜਵਾਨ ਸਾਡੇ ਪੰਜਾਬ ਦੇ ਵਿੱਚ ਕੋਈ ਬੰਦੇ ਨੂੰ ਢਾਉਂਦਾ ਆ ਜਾਂ ਉਹਦੇ ਉੱਤੇ ਕੋਈ ਥੋੜਾ ਬੜਾ ਡੰਡਾ ਆਪਰੇਟ ਕਰਦਾ ਆ, ਵੀ ਜਿਹੜਾ ਬੰਦਾ ਗੁੰਡਾਗਰਦੀ ਕਰਨ ਡਿਆ ਆ, ਜੇਕਰ ਉਹਦੇ ਉੱਤੇ ਕੋਈ ਡੰਡਾ ਆਪਰੇਟ ਸਾਡਾ ਨੌਜਵਾਨ ਕਰਦਾ ਆ, ਤੇ ਫਿਰ ਪ੍ਰਸ਼ਾਸਨ ਸਾਡੇ ਨੌਜਵਾਨ ਤੇ ਉਂਗਲ ਕੱਸਦੇ ਆ ਵੀ ਤੂੰ ਕੌਣ ਹੁੰਦਾ ਵੀ ਉਂਗਲ ਕਰਨ ਵਾਲਾ, ਇਦਾਂ ਕਰਨ ਵਾਲਾ, ਵੀ ਤੂੰ ਕੌਣ ਹੁੰਦਾ ਇਹ ਗੱਲਬਾਤ ਕਰਨ ਵਾਲਾ। ਤੇ ਅੱਜ ਵੇਖੋ ਸ਼ਰੇਆਮ ਕੀ ਕੁਝ ਹੋ ਗਿਆ। ਇਨਸਾਫ ਦੇ ਵਾਸਤੇ ਸਾਰਾ ਪਰਿਵਾਰ ਬੈਠਾ ਬੁੱਕਾਂ ਦੇ ਬੁੱਕ ਰੋ ਰਿਹਾ। ਉੱਥੇ ਵੀਰ ਅਮਿਤੋਜ ਮਾਨ ਵੀ ਗਿਆ, ਉੱਥੇ ਹੋਰ ਵੀ ਵੀਰ ਗਏ ਨੇ ਸਾਰੇ। ਹੋ ਸਕਦਾ ਅਸੀਂ ਵੀ ਸ਼ਾਇਦ ਜਾਈਏ। ਬਹੁਤ ਮੰਦਭਾਗਾ ਕੰਮ ਹੋਇਆ ਜੀ। ਸਾਡੇ ਉਹ ਪਰਿਵਾਰ, ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਪੂਰੀ ਹਮਦਰਦੀ ਆ। ਬਹੁਤ ਦੁੱਖ ਵਾਲੀ ਗੱਲ ਆ। ਗੱਲ ਪੰਜਾਬ ਦੇ ਵਿੱਚ ਹੁਣ ਬਸ ਇਹੋ ਕੁਝ ਰਹਿ ਗਿਆ ਆ, ਕੋਈ ਕਿਸੇ ਦੇ ਉੱਤੇ ਜ਼ੁਲਮ, ਕੋਈ ਕਿਸੇ ਦੇ ਉੱਤੇ ਜ਼ੁਲਮ।
ਇੱਥੇ ਵੇਖੋ, ਪੰਜਾਬ ਦੇ ਵਿੱਚ ਜਿਹੜੇ ਲੋਕ ਪ੍ਰਵਾਸੀ ਆਉਂਦੇ ਨੇ, ਜਿਹੜੇ ਲੋਕ ਆਪਣੇ ਘਰਾਂ 'ਚ ਇਹਨਾਂ ਲੋਕਾਂ ਨੂੰ ਪਨਾਹ ਦਿੰਦੇ ਨੇ, ਕਦੀ ਉਹਨਾਂ ਨੇ ਪੁਲਿਸ ਦੀ ਵੈਰੀਫਿਕੇਸ਼ਨ ਕਰਵਾਈ ਆ ਵੀ ਭਾਈ ਤੂੰ ਜਿੱਥੋਂ ਆਇਆ, ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ, ਆਪਣੇ ਥਾਣੇ ਦੀ ਜਿਹੜੀ ਵੈਰੀਫਿਕੇਸ਼ਨ ਕਾਪੀ ਜਿਹੜੀ ਆ ਉਹ ਲੈ ਕੇ ਆ ਤੇ ਆਪਣਾ ਡਾਟਾ ਵਿਖਾ ਸਾਨੂੰ ਵੀ ਤੂੰ ਪਿੱਛੇ ਕੋਈ ਜ਼ੁਲਮ ਤਾਂ ਨਹੀਂ ਕਰਕੇ ਆਇਆ, ਜ਼ਬਰ ਤਾਂ ਨਹੀਂ ਕਰਕੇ ਆਇਆ, ਕੋਈ ਮਾੜਾ ਚੰਗਾ, ਕੋਈ ਚੋਰੀ ਜਾਂ ਕਿਸੇ ਦਾ ਕਤਲ ਤਾਂ ਨਹੀਂ ਕਰਕੇ ਆਇਆ। ਕੋਈ ਨਹੀਂ ਪੁੱਛਦਾ। ਸਾਰੇ ਜਾਣੇ ਆਂਦੇ ਆ ਸਾਡਾ ਪੰਜਾਬੀ ਚੌਦਾਂ ਹਜ਼ਾਰ ਰੁਪਇਆ ਲੈਂਦਾ ਆ, ਇਹ ਸੱਤ ਹਜ਼ਾਰ 'ਚ ਕੰਮ ਕਰਨ ਡਿਆ, ਸਾਨੂੰ ਤੇ ਆਹ ਚੰਗਾ ਆ। ਜਦੋਂ ਧੀ ਭੈਣ ਕੱਢ ਕੇ ਲੈ ਜਾਂਦੇ ਨੇ ਜਾਂ ਬੱਚੇ ਤੇ ਜ਼ੁਲਮ ਕਰਦੇ ਨੇ ਜਾਂ ਬੱਚਿਆਂ ਦੇ ਨਾਲ ਕੋਈ ਕਰਮ ਕਰਦੇ ਨੇ, ਮਾੜੇ ਚੰਗੇ ਕੰਮ ਕਰਦੇ ਨੇ, ਬਜ਼ੁਰਗਾਂ ਦੇ ਉੱਤੇ ਕੰਮ ਕਰਦੇ ਨੇ, ਜਦੋਂ ਜਾਂ ਫਿਰ ਨੌਜਵਾਨਾਂ ਦੇ ਉੱਤੇ ਇਹੋ ਜਿਹੇ ਹਮਲੇ ਕਰਕੇ ਉਹਨਾਂ ਨੂੰ ਇੱਥੋਂ ਜਹਾਨ ਤੋਂ ਤੋਰ ਦਿੰਦੇ ਨੇ, ਫੇਰ ਲੋਕ ਮੂੰਹ 'ਚ ਉਂਗਲਾਂ ਪਾ ਕੇ ਸੋਚਦੇ ਆ ਵੀ ਬੜਾ ਮਾੜਾ ਹੋਇਆ, ਬੜਾ ਮਾੜਾ ਸਾਡੇ ਨਾਲ ਕੀਤਾ, ਬੜਾ ਮਾੜਾ ਹੋਇਆ ਜੀ। ਹੁਣ ਬੜਾ ਮਾੜਾ ਤੇ ਹੋਣਾ ਜਦੋਂ ਕਹਿੰਦੇ ਆ ਵੀ ਪਛਤਾਇਆ ਕਿਆ ਹੋਆ ਜਬ ਚਿੜੀਆਂ ਚੁਗ ਗਈ ਖੇਤ, ਚਿੜੀਆਂ ਚੁਗ ਗਈ ਖੇਤ। ਇਹਦਾ ਮੁੰਡੇ ਦਾ ਕੀ ਕਸੂਰ? ਇਹਦਾ ਕੋਈ ਕਸੂਰ ਨਹੀਂ। ਮੰਦਿਰ ਦੇ ਵਿੱਚੋਂ ਮੱਥਾ ਟੇਕ ਕੇ ਆਪਣੇ ਘਰ ਜਾ ਰਿਹਾ ਹੈ, ਨਾ ਕਿਸੇ ਨੂੰ ਜਾਣੇ ਨਾ ਬੁੱਝੇ, ਪਤਾ ਨਹੀਂ ਕੌਣ ਆਇਆ, ਕਿੱਧਰੋਂ ਆਏ, ਕਰਕੇ ਇੱਕ ਤਮਾਮ ਗਾਂਹ ਗਏ। ਕਿਰਚਾਂ ਕਿਰਚਾਂ ਦਾ ਹਮਲਾ ਕੀਤਾ, ਕਿਰਚਾਂ ਦਾ। ਤਾਂ ਮੈਂ ਪੁਲਿਸ ਪ੍ਰਸ਼ਾਸਨ ਦੇ ਸਭ ਵੱਡੇ ਡੀਜੀਪੀ ਸਾਹਿਬ ਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਆ ਵੀ ਭਾਈ ਜੀ, ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਵਿਵਸਥਾ ਕਿੱਥੇ ਚਲ ਗਈ ਹੈ? ਖਤਮ ਹੋ ਗਿਆ ਸਾਰਾ ਕੁਝ। ਨਾ ਇੱਥੇ ਕੋਈ ਇੱਥੇ ਕੋਈ ਬੱਚਾ ਸੇਵ, ਨਾ ਕੋਈ ਇੱਥੇ ਮਾਤਾ, ਭੈਣ, ਵੀਰ, ਭਰਾ, ਬਜ਼ੁਰਗ ਕੋਈ ਸੇਵ। ਤੁਰੀ ਤੁਰੀ ਜਾਂਦੀ ਇੱਥੇ ਕੁੜੀ ਦੀ ਕੋਈ ਫੜ ਕੇ ਬਾਂਹ ਤੇ ਉਹ ਉੱਥੇ ਉਹਨੂੰ ਕੋਈ ਬਲਾਤਕਾਰ, ਕਈ ਇਦਾਂ ਦੀਆਂ ਚੀਜ਼ਾਂ ਕਰ ਦਿੰਦੇ ਆ। ਕੀ ਕੁਝ ਬਣ ਰਿਹਾ ਪੰਜਾਬ ਦੇ ਵਿੱਚ? ਸਰਕਾਰ ਦਾ ਧਿਆਨ ਕਿੱਥੇ ਆ? ਤੁਹਾਨੂੰ ਅਸੀਂ ਵੋਟਾਂ ਪਾ ਕੇ ਤੁਹਾਨੂੰ ਚੇਅਰ ਦੇ ਉੱਤੇ ਬਿਠਾਇਆ ਕਿ ਤੁਸੀਂ ਚਲੋ ਕੰਮ ਸੰਭਾਲੋ ਪੰਜਾਬ ਦਾ, ਪਰ ਤੁਹਾਡੇ ਕੋਲ ਕੰਮ ਸਾਂਭਿਆ ਨਹੀਂ ਜਾ ਰਿਹਾ। ਕੀ ਬਣ ਰਿਹਾ ਪੰਜਾਬ 'ਚ? ਵੇਖੋ ਆ ਕੀ ਕੁਝ ਹੋ ਰਿਹਾ ਆ। ਸ਼ਰੇਆਮ ਨੌਜਵਾਨਾਂ ਦੇ ਆਹ ਕੰਮ ਆਪਾਂ ਵੇਖਣ ਡਏ ਆ। ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿਓ। ਚਰਸਤੇ ਦੇ ਵਿੱਚ ਜੇਸੀਬੀ ਕ੍ਰੇਨ ਬੁਲਾ ਕੇ ਲਟਕਾਓ, ਏਦਾਂ ਤੋਰੀ ਵਰਗੋਂ ਲਟਕਾਓ, ਤੋਰੀ ਵਰਗੋਂ, ਜਿੱਦਾਂ ਤੋਰੀ ਲਟਕਦੀ ਹੈ ਵੱਲ ਦੇ ਨਾਲ, ਉਦਾਂ ਲਟਕਾਓ। ਚਾਰ ਪੰਜ ਜਾਣੇ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਲੋਕ, ਫੜੋ ਇਹਨਾਂ ਨੂੰ, ਕਾਰਵਾਈ ਕਰੋ, ਤਾਂ ਜੋ ਸਾਡੇ ਪੰਜਾਬ ਦਾ ਕਾਨੂੰਨ ਵੱਖਰਾ ਹੋਵੇ ਵੀ ਜਿਹੜਾ ਬੰਦਾ ਇਹ ਗੁਰੂਆਂ ਦੀ ਧਰਤੀ ਉੱਤੇ ਇਹੋ ਜਿਹੇ ਕੰਮ ਕਰੂਗਾ ਨਾ ਆਹ ਕੰਮ ਹੋਊਗਾ। ਕਿਉਂਕਿ ਸਾਡਾ ਪੰਜਾਬੀ ਨੌਜਵਾਨ ਕਦੀ ਵੀ ਕਿਸੇ ਦੀ ਸਟੇਟ ਵਿੱਚ ਜਾ ਕੇ ਇਹੋ ਜਿਹੀਆਂ ਗੰਦੀਆਂ ਬੇਹੂਦੀਆਂ ਹਰਕਤਾਂ ਨਹੀਂ ਕਰਦਾ ਜਿੱਦਾਂ ਦੀਆਂ ਇਹ ਕਰਤੂਤਾਂ ਕਰਨ ਡਏ ਆ। ਮੈਂ ਇਹ ਗੱਲ ਅੱਜ ਵੀ ਕਹਿਤੀ ਆ ਵੀ ਜਿਹੜੇ ਚੰਗੇ ਆ ਪ੍ਰਵਾਸੀ ਉਹਨਾਂ ਨੂੰ ਚੰਗੇ ਕਵਾਂਗੇ, ਜਿਹੜੇ ਮੰਦੇ ਉਹਨਾਂ ਨੂੰ ਮੰਦੇ ਕਵਾਂਗੇ। ਇਹ ਪੰਜਾਬ ਆ ਪੰਜਾਬ।
ਇੱਥੇ ਗੁੰਡਾਗਰਦੀ ਦਾ ਘਰ ਬਣਾਤਾ, ਗੁੰਡਾਗਰਦੀ ਦਾ। ਆਹ ਦੋ ਟਕੇ ਦੇ ਬੰਦਿਆਂ ਨੂੰ ਤੁਹਾਡਾ ਪੁਲਿਸ ਪ੍ਰਸ਼ਾਸਨ ਵਾਲਿਓ ਭਰਾਵੋ ਤੁਹਾਡਾ ਡਰ ਹੀ ਨਹੀਂ ਹੈਗਾ। ਕਿੱਥੇ ਚਲ ਗਿਆ ਕਾਨੂੰਨ? ਕਿੱਥੇ ਚਲ ਗਈ ਕਾਨੂੰਨ ਦੀ ਤਾਕਤ, ਵਿਵਸਥਾ ਕਿੱਥੇ ਚਲ ਗਈ? ਕੁੰਭਕਰਨ ਦੀ ਨੀਂਦ ਦੇ ਵਿੱਚੋਂ ਭਰਾਵੋ ਨਿਕਲੋ। ਪੰਜਾਬ ਦੇ ਸਮਾਜ ਸੇਵਕ ਬਣੇ ਆ ਤੁਸੀਂ, ਤੁਹਾਨੂੰ ਸਰਕਾਰ ਨੇ ਵਰਦੀ ਪਵਾਈ ਆ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ, ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿਓ। ਸ਼ਰੇਆਮ ਆਹ ਕੁਝ ਹੋ ਰਿਹਾ, ਸ਼ਰੇਆਮ ਜਾਨਾਂ ਤੇ ਵਾਰ ਹੋ ਰਹੇ, ਜਾਨਾਂ ਤੇ। ਤੇ ਦੂਸਰੀ ਗੱਲ ਮੈਂ ਹੁਣ ਇਹ ਕਰਦਾ, ਜਿਹੜੇ ਸਾਡੇ ਪੰਜਾਬ ਦੇ ਕੁਝ ਸਮਾਜ ਸੇਵੀ ਬਣੇ ਆ ਨਾ, ਐਦਾਂ ਢਿੱਡ ਜਿਹਾ ਕੱਢ ਕੱਢ ਕੇ ਫਿਰਦੇ ਆ, ਉਹਨਾਂ ਨੂੰ ਮੈਂ ਸਮਾਜ ਸੇਵੀਆਂ ਨੂੰ ਕਹਿਣਾ ਚਾਹੁੰਦਾ ਆ, ਜੱਟਾਂ ਦੀਆਂ ਖੁਰਲੀਆਂ ਤੇ ਜਾ ਜਾ ਕੇ ਭਈਆਂ ਨੂੰ ਤੁਸੀਂ ਛਡਾ ਛਡਾ ਕੇ ਆਪਣੇ ਜਿਹੜੇ ਤੁਸੀਂ ਬਣਾਏ ਆ ਨਾ ਕੈਂਪ ਜੇ, ਆਸ਼ਰਮ ਬਣਾਏ ਆ, ਭਈਆਂ ਦੀਆਂ ਲਾਲਾਂ ਸਾਫ਼ ਕਰਦੇ ਫਿਰਦੇ ਆ ਤੇ ਛਡਾਉਂਦੇ ਫਿਰਦੇ ਆ। ਤੇ ਆਓ ਤੁਹਾਡੇ ਪੈਰ ਧੋ ਧੋ ਕੇ ਅਸੀਂ ਤੁਹਾਨੂੰ ਵਧੀਆ ਮਖਮਲੀ ਗੱਦਿਆਂ ਤੇ ਬਿਠਾਈਏ, ਲੰਮੇ ਪਾਉਂਦੇ ਫਿਰਦੇ ਆ। ਤੇ ਲੋਕਾਂ ਕੋਲ ਬਾਹਰੋਂ ਅਮਰੀਕਾ ਕੈਨੇਡਾ ਤੋਂ ਪੈਸਾ ਮੰਗਵਾ ਮੰਗਵਾ ਕੇ ਆਪਣੀਆਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਲਈ ਫਿਰਦੇ ਆ। ਜਿਹੜੇ ਪਖੰਡ ਕਰਦੇ ਨਾ ਤੁਸੀਂ ਸਮਾਜ ਸੇਵੀ ਹੋਣ ਦੇ, ਸ਼ਰਮ ਕਰੋ ਸ਼ਰਮ। ਇਹੋ ਭਈਏ ਤੇ ਇਹੋ ਭਈਆਂ ਦੇ ਬੱਚੇ ਉੱਠ ਕੇ ਸਾਡੇ ਸਿੱਖਾਂ ਦੀਆਂ ਦਸਤਾਰਾਂ ਲਾਹੁਣ ਡਏ ਆ, ਸਾਡੇ ਸਿੱਖਾਂ ਦੇ ਸਿਰਾਂ ਦੇ ਵਿੱਚ ਕਿੱਲ ਠੋਕਣ ਡਏ ਟੋਪੀ ਵਾਲੇ ਹਥੌੜੇ ਮਾਰ ਮਾਰ ਕੇ, ਤੇ ਤੁਸੀਂ ਇਹਨਾਂ ਨੂੰ ਆਪਣੇ ਬਣਾ ਕੇ ਸੱਜ ਦੇ ਜਵਾਈ ਬਣਾਉਂਦੇ ਆ। ਕਿੱਥੇ ਚਲ ਗਈ ਤੁਹਾਡੀ ਸੋਚ ਹੈ? ਉਹ ਸਾਡੇ ਪੰਜਾਬੀ ਜਿਹੜੇ ਸਾਡੇ ਨੌਜਵਾਨ ਪੰਜਾਬੀ ਵਿਚਾਰੇ ਦਿਹਾੜੀਆਂ ਲੱਭਦੇ ਫਿਰਦੇ, ਸਾਡੇ ਪੰਜਾਬਣਾਂ ਮਾਈਆਂ ਵਿਚਾਰੀਆਂ ਆਟੇ ਆਟੇ ਨੂੰ ਗਰੀਬਣੀਆਂ ਤਰਸਦੀਆਂ ਫਿਰਦੀਆਂ, ਵਿਧਵਾ ਔਰਤਾਂ, ਉਹਨਾਂ ਨੂੰ ਪੈਸਾ ਤੁਸੀਂ ਦਿੰਦੇ ਨਹੀਂ, ਤੁਸੀਂ ਇਹਨਾਂ ਦੀਆਂ ਲਾਲਾਂ ਪੂੰਝੀ ਜਾਂਦੇ ਆ। ਇਹ ਸਾਡੇ ਪੰਜਾਬੀਆਂ ਨੌਜਵਾਨਾਂ ਉੱਤੇ ਕਿਰਚਾਂ ਮਾਰ ਮਾਰ ਹਮਲੇ ਕਰਦੇ ਫਿਰਦੇ ਨੇ। ਪੰਜਾਬ ਦੇ ਵਿੱਚ ਭਾਵੇਂ ਕੋਈ ਮੁਸਲਮਾਨ ਹੋਵੇ, ਭਾਵੇਂ ਕੋਈ ਹਿੰਦੂ ਹੋਵੇ, ਭਾਵੇਂ ਕੋਈ ਈਸਾਈ ਹੋਵੇ ਤੇ ਭਾਵੇਂ ਕੋਈ ਸਿੱਖ ਹੋਵੇ, ਜਿਹੜਾ ਪੰਜਾਬ 'ਚ ਰਹਿੰਦਾ ਅਸੀਂ ਉਹਨੂੰ ਪੰਜਾਬੀ ਕਵਾਂਗੇ, ਅਸੀਂ ਉਹਨੂੰ ਜਾਤ ਦੇ ਨਾਲ ਧਰਮ ਦੇ ਨਾਲ ਰਿਲੇਟਡ ਨਹੀਂ ਕਰਾਂਗੇ, ਉਹਨੂੰ ਅਸੀਂ ਪੰਜਾਬੀ ਕਵਾਂਗੇ। ਭਾਵੇਂ ਕੋਈ ਹਿੰਦੂ ਹੋਵੇ, ਉਹ ਸਾਡਾ ਪੰਜਾਬੀ ਹਿੰਦੂ ਆ। ਉਹ ਸ਼ਰਮ ਕਰੋ, ਓ ਸ਼ਰਮ ਕਰੋ ਸਮਾਜ ਸੇਵਕੋ। ਇਹਨਾਂ ਦੀਆਂ ਤੁਸੀਂ ਖੁਰਲੀਆਂ ਤੋਂ ਖੋਲ ਖੋਲ ਕੇ ਇਹਨਾਂ ਦੀਆਂ ਲਾਲਾਂ ਸਾਫ਼ ਕਰਦੇ ਫਿਰਦੇ ਹੋ। ਉਹ ਸ਼ਰਮ ਕਰੋ ਲਾਹਨਤੀਓ, ਇਹੋ ਭਈਏ ਤੇ ਇਹੋ ਭਈਆਂ ਦੇ ਬੱਚੇ ਉੱਠ ਕੇ ਸਾਡੇ ਪੰਜਾਬੀਆਂ ਦੀਆਂ ਇੱਜ਼ਤਾਂ ਲਾਹੁਣ ਡਏ ਆ, ਪੰਜਾਬੀਆਂ ਦੇ ਧੀਆਂ ਭੈਣਾਂ ਨਾਲ ਰੇਪ ਕਰਨ ਡਏ, ਬੱਚਿਆਂ ਨਾਲ ਰੇਪ ਕਰਨ ਡਏ। ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ, ਸ਼ਰਮ ਨੂੰ।
ਉਹ ਕੋਈ ਹੋਰ ਕੰਮ ਕਰ ਲਓ ਓਏ, ਸਬਜ਼ੀਆਂ ਵੇਚ ਲਓ, ਦੁਕਾਨਾਂ ਲਾ ਲਓ ਓਏ, ਆਪਣੀਆਂ ਸਮਾਜ ਸੇਵਕਾਂ ਸੇਵਕਾਂ ਚੋਂ ਨਿਕਲ ਜਾਓ ਕੰਮ। ਲੰਗਰ ਬਣਾ ਲਓ, ਲੰਗਰ ਉੱਦਾਂ ਛਕਾ ਲਓ ਜਿਹਨੂੰ ਮਰਜ਼ੀ, ਰਾਹਗੀਰ ਨੂੰ ਜਿਹੜਾ ਮਰਜ਼ੀ ਛਕ ਜੇ। ਉਹ ਇਹਨਾਂ ਦੀਆਂ ਲਾਲਾਂ ਨਾ ਪੂੰਝ ਪੂੰਝ ਕੇ ਆਪਣੇ ਇੱਥੇ ਬਿੱਬਾਂ ਬੰਨ੍ਹ ਬੰਨ੍ਹ ਕੇ ਲਾਲਾਂ ਨਾ ਪੂੰਝੋ। ਇਹ ਤੁਹਾਡੇ ਮਸ਼ਰਾਏ ਚਮਾਲੇ ਹੋਏ ਲੋਕ ਨੇ ਤੁਹਾਡੇ, ਇਹ ਚਾਮਲ ਗਏ ਲੋਕ ਨੇ ਜਿਹੜੇ ਸਾਡੇ ਪੰਜਾਬੀਆਂ ਨੂੰ ਸਾਡੇ ਗੁਰੂ ਘਰਾਂ ਉੱਤੇ ਅਟੈਕ ਕਰਦੇ ਨੇ ਤੇ ਮੁੜ ਕੇ ਮੰਦਬੁੱਧੀ ਹੋਣ ਦਾ ਦਾਅਵਾ ਕਰਦੇ ਆ ਕਿ ਅਸੀਂ ਮੰਦਬੁੱਧੀ ਆ, ਜਾਂ ਇਹਨਾਂ ਦੇ ਮਗਰ ਕੁਝ ਲੋਕ ਖੜ ਜਾਂਦੇ ਨੇ। ਇਹ ਮੰਦਬੁੱਧੀ ਆ ਜੀ, ਇਹ ਮੰਦਬੁੱਧੀ ਆ। ਸਾਡੇ ਗੁਰੂ ਘਰਾਂ ਵਿੱਚ ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰਾਉਣ ਵਾਲੇ ਵੀ ਮੰਦਬੁੱਧੀ ਪਾਏ ਜਾਂਦੇ ਨੇ, ਜਿਨ੍ਹਾਂ ਦੀਆਂ ਤੁਸੀਂ ਲਾਲਾਂ ਚੱਟਦੇ ਫਿਰਦੇ ਆ ਕੁਝ ਕੁ ਪੈਸਿਆਂ ਦੇ ਵਾਸਤੇ ਕਿ ਅਮਰੀਕਾ ਕੈਨੇਡਾ ਤੋਂ ਪੈਸੇ ਆ ਰਹੇ ਆ। ਸਾਡੇ ਪੰਜਾਬੀ ਭਰਾ, ਸਾਡਾ ਪੰਜਾਬੀ ਭਰਾ ਹੀ ਕਵਾਂਗੇ ਭਾਵੇਂ ਕਿਸੇ ਵੀ ਕਮਿਊਨਿਟੀ ਨਾਲ ਹੋਵੇ, ਅਗਲਿਆਂ ਨੇ ਦੋ ਮਿੰਟਾਂ 'ਚ ਮਾਰ ਕੇ ਕਿਰਚਾਂ ਨਾਲ ਕਰਕੇ ਗਾਂਹ ਗਏ ਅਗਲੇ। ਹੁਣ ਸਮਾਜ ਸੇਵਕਿਓ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਵੀਡੀਓ ਮੇਰੀ ਚਲਦੀ ਚਲਦੀ ਸਾਰੇ ਸ਼ੇਅਰ ਕਰਿਓ, ਉਹਨਾਂ ਸਮਾਜ ਸੇਵੀਆਂ ਤੱਕ ਸ਼ੇਅਰ ਕਰ ਦਿਓ ਜਿਹੜੇ ਲਾਲਾਂ ਚੱਟਦੇ ਫਿਰਦੇ ਨੇ, ਇਹਨਾਂ ਨੂੰ ਚੁੱਕਦੇ ਫਿਰਦੇ ਨੇ। ਉਹ ਤੂੜੀਆਂ ਵਾਲੇ ਅੰਦਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮੰਜਿਆਂ ਦੇ ਪਾ ਪਾ ਖਾਂਦੇ। ਓਏ ਰੱਬ ਰਹਿ ਰਹਿਣ ਦੋ ਰੱਬ ਨੂੰ, ਉਹ ਰਹਿਣ ਦੋ ਰੱਬ ਨੂੰ। ਉਹ ਤੁਸੀਂ ਗੁਰੂ ਨਾਨਕ ਨਹੀਂ ਬਣ ਸਕਦੇ, ਤੁਸੀਂ ਸ਼ਾਹੂਕਾਰ ਬਣਦੇ, ਸ਼ਾਹੂਕਾਰ ਪੈਸੇ ਇਕੱਠੇ ਕਰਕੇ ਸ਼ਾਹੂਕਾਰ। ਜਿਹੜੇ ਕੁਝ ਕੁ ਹਸਪਤਾਲ ਖੋਲ੍ਹਦੇ ਫਿਰਦੇ ਨੇ ਕਿ ਅਸੀਂ ਇਹ ਪੈਸੇ ਗਰੀਬਾਂ ਦਾ ਇਲਾਜ ਕਰਾਉਂਦੇ ਆ, ਉਹ ਜਦੋਂ ਕੋਈ ਆਪਣਾ ਵੀਰ ਭਰਾ ਜਾਂਦਾ ਨਾ ਉਹਨਾਂ ਦੇ ਕੋਲ ਤੇ ਕਹਿੰਦੇ ਤੁਸੀਂ ਉੱਥੇ ਜਾਓ, ਤੁਸੀਂ ਉੱਥੇ ਜਾਓ। ਹੁਣ ਪੌਡਕਾਸਟਾਂ ਕਰਦੇ ਫਿਰਦੇ ਨੇ। ਹਰਦੂ ਲਾਹਨਤ ਯਾਰ, ਸਾਡੇ ਜਿੱਥੇ ਪੈਸਾ ਦੇਣ ਦੀ ਲੋੜ ਆ ਉੱਥੇ ਸਾਡੇ ਪੰਜਾਬੀ ਪੈਸਾ ਨਹੀਂ ਦਿੰਦੇ, ਜਿੱਥੇ ਨਹੀਂ ਦੇਣਾ ਭਰੇ ਤੇ ਭਰੀ ਜਾਂਦੇ ਆ। ਅੱਜ ਸਾਡੇ ਪੰਜਾਬ ਦਾ ਅੱਜ ਸਾਡੇ ਪੰਜਾਬ ਦਾ ਬੁਰਾ ਹਾਲਾਤ ਹੋ ਗਏ ਪੰਜਾਬ ਦੇ। ਜਿਹੜੇ ਲੋਕ ਘਰਾਂ ਦੇ ਵਿੱਚ ਇਹਨਾਂ ਨੂੰ ਕੁਝ ਕੁ ਲੋਕ ਨੇ ਜਿਹੜੇ ਆਂਦੇ ਨਾ ਸਾਨੂੰ ਸਸਤਾ ਬੰਦਾ ਮਿਲ ਗਿਆ, ਕੁਝ ਕੁ ਲੋਕਾਂ ਦੀ ਗੱਲ ਕਰਨ ਲੱਗਾ ਮੈਂ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਆ ਕਿ ਤੁਹਾਨੂੰ ਬੰਦਾ ਸਸਤਾ ਮਿਲ ਗਿਆ, ਆਪਣਾ ਪੰਜਾਬੀ ਭਰਾ ਛੱਡ ਕੇ ਮਜ਼ਦੂਰ, ਤੁਹਾਨੂੰ ਪ੍ਰਵਾਸ ਪ੍ਰਵਾਸੀ ਮਜ਼ਦੂਰ ਚੰਗਾ ਲੱਗਿਆ ਨਾ। ਤੁਸੀਂ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਂਦੇ ਆ ਕਿ ਯੂਪੀ ਬਿਹਾਰ ਤੋਂ ਆਏ, ਪਿੱਛੇ ਕੀ ਕਰਕੇ ਆਇਆ ਕੀ ਨਹੀਂ ਕਰਕੇ ਆਇਆ, ਸਾਨੂੰ ਆਪਣਾ ਕਰੈਕਟਰ ਸਰਟੀਫਿਕੇਟ ਲਿਆ ਕੇ ਦੇ ਥਾਣਿਓਂ ਆਪਣਿਓ।
ਅਗਲੇ ਪਤਾ ਨਹੀਂ ਚੋਰੀ ਚਕਾਰੀ ਮਾਰ ਧਾੜ ਕੀ ਕੁਛ ਕਰਕੇ ਆਇਆ, ਤੁਹਾਡੇ ਇੱਥੇ ਆ ਕੇ ਪਨਾਹ ਲੈ ਲਈ ਆ, ਨਾ ਤੁਹਾਨੂੰ ਪਤਾ ਨਾ ਉਹਨੂੰ ਪਤਾ। ਤੇ ਮੁੜ ਕੇ ਜਦੋਂ ਅਗਲਾ ਤੁਹਾਡਾ ਭੇਦ ਪਾਉਂਦਾ ਨਾ, ਕਹਿੰਦੇ ਘਰ ਦਾ ਭੇਤੀ ਲੰਕਾ ਢਾਵੇ। ਜਦੋਂ ਤੁਹਾਡਾ ਭੇਦ ਅਗਲਾ ਪਾ ਕੇ ਤੁਹਾਡੇ ਉੱਤੇ ਵਾਰ ਕਰਕੇ ਜਾਂਦਾ, ਮੁੜ ਕੇ ਤੁਸੀਂ ਉਂਗਲਾਂ ਮੂੰਹ 'ਚ ਪਾਉਂਦੇ ਆ, ਚੂਸਦੇ ਉਂਗਲੇ ਉਂਗਲਾਂ, ਜਿਹੜਾ ਸ਼ਹਿਦ ਲਾ ਕੇ ਸ਼ਹਿਦ ਨਹੀਂ ਚੂਸੀਦਾ, ਉੱਦਾਂ ਉਂਗਲਾਂ ਪਾ ਕੇ ਮੂੰਹ 'ਚ ਚੂਸਦੇ ਤੁਸੀਂ। ਜਦੋਂ ਤੁਹਾਡੇ ਨਾਲ ਮਾੜਾ ਚੰਗਾ ਸਲੂਕ ਕਰਕੇ ਅਗਲਾ ਗਾਂਹ ਜਾਂਦਾ ਪ੍ਰਵਾਸੀ, ਉਹ ਪਹਿਲਾਂ ਹੀ ਸਮਝ ਜੋ, ਪਹਿਲਾਂ ਹੀ ਸਮਝ ਜੋ ਇਹਨਾਂ ਦੇ ਕੋਲੋਂ ਧੀ ਭੈਣ ਕੋਈ ਕੱਢ ਕੇ ਭਜਾ ਕੇ ਲੈ ਗਿਆ, ਜਾਂ ਬੱਚੇ ਨਾਲ ਮਾੜਾ ਚੰਗਾ ਕੰਮ ਕਰ ਗਿਆ, ਜਾਂ ਬਜ਼ੁਰਗ ਨੂੰ ਮਾਰ ਧਾੜ ਗਿਆ, ਕੌਣ ਜ਼ਿੰਮੇਵਾਰ ਆ? ਤੁਸੀਂ ਆਪ ਜ਼ਿੰਮੇਵਾਰ ਆ, ਆਪ। ਮੁੜ ਕੇ ਆਪਾਂ ਕਹਿ ਦਿੰਦੇ ਆ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਨੇ ਸਾਡੀ ਬਾਂਹ ਨਹੀਂ ਫੜੀ, ਜਦੋਂ ਅਸੀਂ ਤੁਹਾਨੂੰ ਖੁਦ ਕਹਿਣ ਡਏ ਆ ਕਿ ਜੇਕਰ ਤੁਸੀਂ ਰੱਖਣਾ, ਜੇਕਰ ਤੁਹਾਨੂੰ ਇਹਨਾਂ ਦੇ ਉੱਤੇ ਜ਼ਿਆਦਾ ਵਿਸ਼ਵਾਸ ਆ, ਜੇ ਤੁਹਾਨੂੰ ਇਹ ਚੰਗੇ ਲੱਗਦੇ ਆ, ਜੇ ਤੁਹਾਨੂੰ ਇਹ ਪੈਸੇ ਥੋੜ੍ਹੇ ਜਿਹੇ ਕੰਮ ਕਰਕੇ ਦਿੰਦੇ ਆ, ਤੇ ਕਮ ਸੇ ਕਮ ਪੁਲਿਸ ਵੈਰੀਫਿਕੇਸ਼ਨ ਤਾਂ ਕਰਾ ਲਿਆ ਕਰੋ। ਤੁਹਾਨੂੰ ਬੜਾ ਸਮਝਾ ਰਹੇ, ਬੜਾ ਸਮਝਾ ਰਹੇ। ਪੰਜਾਬ ਦੇ ਵਿੱਚ ਸਭ ਤੋਂ ਵੱਧ ਹੋਟਲਾਂ ਦੇ ਵਿੱਚ, ਪੈਲਸਾਂ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਜਿੱਥੇ ਬਣਦੀਆਂ, ਉੱਥੇ ਸਾਰੇ ਥਾਂ ਤੇ ਭਈਏ ਤੈਨਾਤ ਹੋ ਗਏ। ਪੈਰਾਂ ਨਾਲ ਆਟੇ, ਪੈਰਾਂ ਨਾਲ ਬਰਫੀਆਂ, ਤੁਹਾਨੂੰ ਪਤਾ ਨਹੀਂ ਕਿੰਨੇ ਗੰਦੇ ਮੰਦੇ ਢੰਗ ਦੇ ਪਨੀਰ ਤੇ ਕਿੰਨਾ ਕੋ ਪਕੌੜੇ ਬਣਾ ਬਣਾ ਪੈਰਾਂ ਨਾਲ ਆਟੇ ਗੁੰਨ ਗੁੰਨ ਕੇ ਖਵਾਉਣ ਦੇ। ਕਦੀ ਕਿਸੇ ਨੇ ਧਿਆਨ ਦਿੱਤਾ? ਕਦੀ ਕਿਸੇ ਨੇ ਧਿਆਨ ਸਰਕਾਰ ਨੇ ਨਹੀਂ ਦਿੱਤਾ। ਜਿਹੜੇ ਸਰਕਾਰ ਦੇ ਨੁਮਾਇੰਦੇ ਉਹ ਤੇ ਆਪ ਗੱਡੀਆਂ ਡੱਕ ਡੱਕ ਕੇ ਇਹਨਾਂ ਦੇ ਪੈਰਾਂ ਨਾਲ ਗੁੱਧੇ ਸਮੋਸੇ ਤੇ ਪੈਰਾਂ ਨਾਲ ਗੁੱਧੇ ਇਹਨਾਂ ਦੇ ਕੋਲੋਂ ਮਟਰ ਤੇ ਪਨੀਰ ਪਕੌੜੇ ਖਾ ਕੇ ਜਾਂਦੇ। ਉਹਨਾਂ ਨੇ ਕੀ ਧਿਆਨ ਦੇਣਾ? ਉਹ ਧਿਆਨ ਦੇਣਾ ਗੁਰੂ ਦੀਆਂ ਫੌਜਾਂ ਨੇ। ਤੇ ਗੁਰੂ ਦੀਆਂ ਫੌਜਾਂ ਜਦੋਂ ਧਿਆਨ ਦਿੰਦੀਆਂ, ਫਿਰ ਪ੍ਰਸ਼ਾਸਨ ਉਹਨਾਂ ਨੂੰ ਉੱਤੇ ਤੰਜ ਕੱਸਦਾ ਆ ਕਿ ਤੁਸੀਂ ਕੌਣ ਹੁੰਦੇ, ਤੁਹਾਨੂੰ ਸਰਕਾਰ ਨੇ ਕੀ ਹੱਕ ਦਿੱਤਾ ਇਹ ਕੰਮ ਕਰਨ ਦਾ? ਉਹ ਸਾਨੂੰ ਹੱਕ ਸਰਕਾਰ ਨੇ ਕੀ ਦੇਣਾ? ਆਂਹਦੇ ਸੰਗਤ ਪਿਆਰੀ ਆ, ਸੰਤ ਰੱਬ ਨੇ ਹੱਕ ਦਿੱਤਾ ਜਿਹੜਾ ਕਲਗੀਆਂ ਵਾਲਾ ਪਾਤਸ਼ਾਹ ਆ। ਉਹ ਜੇ ਤੁਹਾਡੇ ਕੋਲ ਸਰਕਾਰ ਨਹੀਂ ਚੱਲਦੀ ਤੇ ਭਰਾਵੋ ਤਾਂ ਹੱਥ ਖੜੇ ਕਰ ਦਿਓ ਯਾਰ, ਹੱਥ ਖੜੇ ਕਰ ਦਿਓ। ਪੁਲਿਸ ਪ੍ਰਸ਼ਾਸਨ ਵਾਲਿਓ ਭਰਾਵੋ, ਤੁਹਾਨੂੰ ਲੱਖਾਂ ਦੇ ਹਿਸਾਬ ਨਾਲ ਗੌਰਮੈਂਟ ਵੱਲੋਂ ਪੈਸਾ ਮਿਲ ਰਿਹਾ ਜਨਤਾ ਦੀ ਸੇਵਾ ਕਰਨ ਦਾ, ਤੇ ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਆ ਯਾਰ। ਉਹ ਯਾਰ ਥਾਂ ਥਾਂ ਛਾਪੇ ਮਾਰੋ ਯਾਰ, ਗੰਦ ਖਵਾਇਆ ਜਾ ਰਿਹਾ, ਭਈਏ ਦਿਨ ਦਿਨ ਤੁਹਾਨੂੰ ਜ਼ਹਿਰ ਦੇ ਰਹੇ ਆ। ਆ ਨਕਲੀ ਦੁੱਧ ਬਣਾਉਣਾ ਆਪਣੇ ਪੰਜਾਬੀਆਂ ਨੂੰ ਪਤਾ ਤੱਕ ਨਹੀਂ, ਭਈਆਂ ਨੇ ਪਤਾ ਲਾਇਆ ਵੀ ਨਕਲੀ ਦੁੱਧ ਬਣਾਓ, ਨਕਲੀ ਖੋਏ ਬਣਾਓ, ਨਕਲੀ ਪਨੀਰ ਬਣਾਓ, ਤਾਂ ਸਾਡੇ ਪੰਜਾਬੀ ਭਰਾਵਾਂ ਤੇ ਵਾਰ, ਸਾਡੇ ਪੰਜਾਬੀ ਭਰਾਵਾਂ ਤੇ ਜ਼ੁਲਮ ਇਹ ਵੀ ਇਹਨਾਂ ਨੇ ਕਰਨੇ ਸ਼ੁਰੂ ਕੀਤੇ ਆ। ਧੀਆਂ, ਬੱਚੀਆਂ, ਭੈਣਾਂ, ਕੋਈ ਬੱਚਾ ਸੇਵ ਹੈ ਨਹੀਂ। ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਵਿਵਸਥਾ ਖਤਮ, ਮਲੀਆ ਮੇਟ।
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਉਹ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਵੀਰ ਨੂੰ, ਜਿਹੜਾ ਇਸ ਜਹਾਨ ਤੋਂ ਤੁਰ ਗਿਆ। ਅਸੀਂ ਸਾਰੇ ਜਣੇ ਉਹਨਾਂ ਦੇ ਪਰਿਵਾਰ ਦੇ ਨਾਲ ਹਮਾਇਤ ਕਰਦੇ ਹਾਂ, ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤਾ ਕਰਦੇ ਹਾਂ ਕਿ ਮਹਾਰਾਜ ਉਸ ਵੀਰ ਦੀ ਆਤਮਾ ਨੂੰ ਆਪਣੇ ਚਰਨਾਂ ਦਾ ਨਿਵਾਸ ਸਥਾਨ ਬਖਸ਼ੀ ਤੇ ਉਸ ਨੂੰ ਇਨਸਾਫ ਮਿਲੇ। ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੋਊਗਾ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਤੇ ਸਾਰੇ ਚੰਗੇ ਨਹੀਂ, ਠੀਕ ਆ ਜੀ। ਤੇ ਜਿਹੜੇ ਚੰਗੇ ਵੀਰ ਅਫਸਰ ਨੇ ਉਹ ਉਹਨੂੰ ਇਨਸਾਫ ਜ਼ਰੂਰ ਦਿਵਾਇਓ ਵੀਰ ਨੂੰ, ਤੇ ਅਸੀਂ ਉਹਨਾਂ ਦੇ ਨਾਲ ਆ। ਤੇ ਮਹਾਰਾਜ ਕਿਰਪਾ ਕਰੇ, ਆਪਣੇ ਪੰਥ ਤੇ ਚੜ੍ਹਦੀ ਕਲਾ ਕਰੇ। ਕੁਝ ਬਚਨ ਹੀ ਤੁਹਾਡੇ ਨਾਲ ਸਾਂਝੇ ਕੀਤੇ ਆ, ਮਨ ਨੂੰ ਬੜਾ ਦੁੱਖ ਲੱਗਾ, ਬਹੁਤ ਮਨ ਮਨ ਨੂੰ ਠੇਸ ਪਹੁੰਚਿਆ ਵੀ ਇਦਾਂ ਨਹੀਂ ਹੀ ਹੋਣਾ ਚਾਹੀਦਾ। ਕਿਸੇ ਮਾਂ ਦਾ ਪੁੱਤਰ ਸੀ, ਹੀਰੇ ਵਰਗਾ ਪੁੱਤ ਸੀ, ਅਗਲਿਆਂ ਨੇ ਢੇਰੀ ਕਰ ਦਿੱਤਾ, ਨਾ ਕੋਈ ਕਸੂਰ, ਨਾ ਕੋਈ ਗੱਲ, ਨਾ ਕੋਈ ਬਾਤ। ਇਹ ਚੱਲਦੀ ਪੋਸਟ ਨੂੰ ਸਾਰੇ ਜਣੇ ਸੰਗਤਾਂ ਤੱਕ ਸ਼ੇਅਰ ਕਰਿਓ, ਠੀਕ ਆ ਜੀ। ਬੜਾ ਮਨ ਦੁਖੀ ਦੁਖੀ ਹੋਇਆ ਜੀ, ਬਹੁਤ ਧੱਕਾ ਲੱਗਾ ਜੀ। ਕੀ ਵੇਖਿਆ, ਕੁਛ ਨਹੀਂ ਵੇਖਿਆ ਉਹਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।